ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀ, ਅੱਜ ਮਿਤੀ ਤੇਈ ਚਾਰ ਪੱਚੀ ਦਿਨ ਬੁੱਧਵਾਰ ਨੂੰ ਗੁਰਦੁਆਰਾ ਸਾਹਿਬ ਭੀਮਨਗਰ ਮੋਗਾ ਵਿਖੇ ਇਕੱਤਰਤਾ ਹੋਈ, ਜਿਹੜੀ ਬੜੇ ਸਮੇਂ ਤੋਂ ਵਿਚਾਰ ਚੱਲ ਰਹੀ ਸੀਗੀ। ਇਕੱਤਰਤਾ ਵਿੱਚ ਰਿਜ਼ਲਟ ਜਿਹੜਾ ਨਿਕਲਿਆ, ਸਤਿਗੁਰਾਂ ਦੀ ਆਗਿਆ ਦੇ ਨਾਲ ਨਿਕਲਿਆ, ਸਤਿਗੁਰਾਂ ਦੀ ਕਿਰਪਾ ਦੇ ਨਾਲ ਨਿਕਲਿਆ। ਉਹਦੇ ਵਿੱਚ ਪਰਚੀਆਂ ਪਾਈਆਂ ਗਈਆਂ, ਕਿਸੇ ਦਾ ਰੀਸ ਰੋਸਾ ਨਹੀਂ ਰਹਿਣ ਦਿੱਤਾ। ਸਤਿਗੁਰੂ ਜੀ ਕਿਰਪਾ ਦੇ ਨਾਲ ਪਰਚੀਆਂ ਚੋਂ ਪੰਜ ਸਿੰਘ ਜਿਹੜੇ ਇਕੱਤਰ ਕੀਤੇ ਗਏ, ਉਹਨਾਂ ਦੇ ਨਾਮ ਰਾਜਾ ਸਿੰਘ ਮੱਲੀ, ਸੁਖਮੰਦਰ ਸਿੰਘ ਜੀ ਮਾਣੋਕੇ, ਭਾਈ ਸਾਹਿਬ ਭਾਈ ਅਰੂੜ ਸਿੰਘ ਜੀ, ਭਾਈ ਓਂਕਾਰ ਸਿੰਘ ਜੀ ਮੋਗਾ, ਭਾਈ ਹਰਭਜਨ ਸਿੰਘ ਜੀ। ਇਹ ਪੰਜ ਸਿੰਘਾਂ ਦੀਆਂ ਪਰਚੀਆਂ ਨਿਕਲੀਆਂ। ਸਤਿਗੁਰੂ ਦੀ ਕਿਰਪਾ ਦੇ ਨਾਲ ਪੰਜ ਮੈਂਬਰੀ ਕਮੇਟੀ ਚੁਣੀ ਗਈ, ਜਿਹੜੀ ਕਿ ਭਾਈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਇੱਕ ਡਿਊਟੀ ਲਾਈ ਸੀ ਵੀ ਪੰਜ ਮੈਂਬਰੀ ਕਮੇਟੀ ਚੁਣਨੀ ਹੈ। ਉਦੋਂ ਬਾਅਦ ਅਗਲੀ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਦੱਸਾਂਗੇ। ਸੋ ਇਹ ਪੰਜ ਮੈਂਬਰੀ ਕਮੇਟੀ ਚੁਣੀ ਗਈ, ਸਾਰੀਆਂ ਸੰਸਥਾ ਵਿੱਚੋਂ ਸਿੰਘ ਲਏ ਗਏ, ਸਾਰੇ ਇਕੱਤਰਤਾ ਹੋਈ ਵੀ ਅਸੀਂ ਸਮਰਥਨ ਕਰਦੇ ਹਾਂ। ਅਸੀਂ ਭਾਈ ਕਲਿਆਣਾ ਜੀ ਗੁਰਮਤਿ ਰਾਗੀ ਗ੍ਰੰਥ ਸਭਾ ਇਹਨਾਂ ਨੂੰ ਪੂਰਾ ਸਹਿਯੋਗ ਦੇਣ ਵਾਸਤੇ ਬੇਨਤੀ ਕੀਤੀ ਵੀ ਅਸੀਂ ਤੁਹਾਡੇ ਨਾਲ ਹੈ। ਔਰ ਗੁਰਮਤਿ ਰਾਗੀ ਗ੍ਰੰਥ ਸਭਾ ਦੇ ਪ੍ਰਧਾਨ ਵੀ ਸੋਹਣ ਸਿੰਘ ਜੀ, ਹੋਰ ਬੇਅੰਤ ਸਿੰਘ ਇਕੱਤਰ ਹੋਏ ਸੀ, ਜਿਨ੍ਹਾਂ ਵਿੱਚ ਇੱਕੀ ਮੈਂਬਰੀ ਕਮੇਟੀ ਵਿੱਚੋਂ ਪੰਜ ਮੈਂਬਰੀ ਕਮੇਟੀ ਚੁਣੀ ਗਈ, ਜਿਹੜੇ ਕਿ ਭਾਈ ਸਾਹਿਬ ਜੀ ਇਹ ਸਿੰਘ ਪੰਜ ਸਿੰਘ ਚੁਣੇ ਗਏ। ਅਗਲੀ ਗਤੀਵਿਧੀ ਜਿਹੜੀ ਹੈਗੀ ਆ ਉਹ ਇਹਨਾਂ ਦੇ ਥਰੂ ਚੱਲੂਗੀ। ਜੋ ਇਹ ਹੁਕਮ ਲਾਉਣਗੇ ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਉਸੇ ਤਰ੍ਹਾਂ ਇਹ ਗਤੀਵਿਧੀ ਚੱਲੇਗੀ। ਅੱਜ ਦੀ ਜਿਹੜੀ ਇਕੱਤਰਤਾ ਹੋਈ ਹੈ ਸਤਿਗੁਰੂ ਦੀ ਕਿਰਪਾ ਦੇ ਨਾਲ ਹੋਈ ਹੈ, ਸਤਿਗੁਰੂ ਨੇ ਕਿਰਪਾ ਕੀਤੀ ਹੈ। ਸਤਿਗੁਰੂ ਕਿਰਪਾ ਕਰਨ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਬੁਲੰਦੀਆਂ ਤੇ ਜਾਵੇ ਕਮੇਟੀ। ਜਿਹੜੀ ਸਭ ਤੋਂ ਵੱਡਾ ਸਹਿਯੋਗ ਰਿਹਾ ਭਾਈ ਸਾਹਿਬ ਭਾਈ ਬਲਜੀਤ ਸਿੰਘ ਖਾਲਸਾ ਉਹਨਾਂ ਵੱਲੋਂ ਹੋਇਆ ਇਹ, ਕਿਉਂਕਿ ਉਹਨਾਂ ਨੇ ਉਦਮ ਕੀਤਾ, ਸਾਰੇ ਸਿੰਘਾਂ ਨੂੰ ਇਕੱਠਾ ਕੀਤਾ ਤੇ ਕਮੇਟੀ ਬਣਾਈ ਗਈ। ਲੇਕਿਨ ਭਾਈ ਬਲਜੀਤ ਸਿੰਘ ਇੱਕ ਮੈਂਬਰ ਦੇ ਤੌਰ ਤੇ ਕੰਮ ਕਰਨਗੇ। ਜਿਹੜੇ ਪੰਜ ਮੈਂਬਰੀ ਕਮੇਟੀ ਆ ਉਹ ਵੱਖਰੀ ਚੁਣੀ ਗਈ ਹੈ। ਅਸੀਂ ਵੀ ਮੈਂਬਰ ਦੇ ਤੌਰ ਤੇ ਨਾਲ ਸਮਰਥਨ ਕਰਾਂਗੇ ਇਹਨਾਂ ਦਾ। ਜਿੰਨੇ ਵੀ ਅਹੁਦੇਦਾਰ ਇੱਥੇ ਪਹੁੰਚੇ ਸੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ ਕਿ ਤੁਸੀਂ ਇਹਦਾ ਸਹਿਯੋਗ ਦੇਣਾ ਵਾ, ਵੱਧ ਤੋਂ ਵੱਧ ਸਹਿਯੋਗ ਦਓਗੇ। ਇਹ ਅਕਾਲ ਤਖਤ ਦੇ ਨਾਲ ਜੋੜ ਮੇਲ ਅਸੀਂ ਬਣਾਉਣ ਵਾਸਤੇ ਇਕੱਤਰਤਾ ਕਰਾਂਗੇ। ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸਾਹਿਬ, ਉਹਨਾਂ ਤੱਕ ਵੀ ਪਹੁੰਚ ਇਹਨਾਂ ਪੰਜ ਮੈਂਬਰੀ ਕਮੇਟੀ ਦੀ ਕਰਾਵਾਂਗੇ। ਤੇ ਉੱਥੋਂ ਤੱਕ ਜਿਹੜੇ ਅਗਲੇ ਮਸਲੇ ਹੈਗੇ ਗ੍ਰੰਥੀ ਸਿੰਘਾਂ ਦੇ ਵੀ ਤਨਖਾਹਾਂ ਦੀਆਂ ਜਾਂ ਡਿਊਟੀਆਂ ਛੱਡਣ ਦੀਆਂ, ਬਿਠਾਉਣ ਦੀਆਂ, ਜਿੱਥੇ ਤਨਖਾਹਾਂ ਘੱਟ ਨੇ, ਉਹ ਸਾਰੀਆਂ ਭੇਟਾ ਦੀਆਂ ਗੱਲਾਂ, ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਹੋਣਗੀਆਂ ਮੋਗੇ ਜ਼ਿਲ੍ਹੇ ਦੇ ਵਿੱਚ। ਸੋ ਸਾਰੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਵੀ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦੇਣਾ ਵਾ, ਵੱਧ ਤੋਂ ਵੱਧ ਮੈਂਬਰ ਬਣੋ ਇੱਕ ਦੂਜੇ ਦੇ, ਜਿਹੜੇ ਜਿਹੜੇ ਵੀ ਮਰਜ਼ੀ ਸੰਸਥਾ ਦੇ ਬਣ ਜਾਓ, ਪੰਜ ਕਮੇਟੀ ਦੇ, ਪੰਜ ਮੈਂਬਰੀ ਕਮੇਟੀ ਦੇ ਬਣ ਸਕਦੇ ਹੋ, ਰਾਗੀ ਸਭਾ ਦੇ ਵੀ ਬਣ ਸਕਦੇ ਹੋ। ਇਹ ਸਾਰੀਆਂ ਤੁਹਾਨੂੰ ਛੋਡਾਂ ਨੇ, ਪਰ ਜ਼ਰੂਰ ਬਣੋ, ਤੁਹਾਡੇ ਲਾਹੇ ਦਾ ਕੰਮ ਹੈ, ਤੁਹਾਡੇ ਫਾਇਦੇ ਦੀ ਕੰਮ ਹੈ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅੱਜ ਮੈਂ ਇਹਨਾਂ ਪੰਜ ਸਿੰਘਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਉਮੀਦ ਕਰਦਾ ਵੀ ਤੁਸੀਂ ਸਿੱਖ ਕੌਮ ਦੀ ਗ੍ਰੰਥੀ ਸਿੰਘਾਂ ਦੀ ਜਿਹੜੀ ਹੈ ਅੱਗੇ ਲਿਜਾ ਕੇ ਤੁਸੀਂ ਤਰੱਕੀ ਕਰਾਓਗੇ। ਉਮੀਦ ਕਰਦਾ ਰਾਗੀ ਸਿੰਘਾਂ ਵਾਸਤੇ ਤੁਸੀਂ ਆਪਦਾ ਪ੍ਰਚਾਰ ਕਰੋਗੇ, ਰਾਗੀ ਸਿੰਘਾਂ ਤੇ ਗ੍ਰੰਥੀ ਸਿੰਘਾਂ ਵਾਸਤੇ ਬਹੁਤ ਅੱਗੇ ਹੋ ਕੇ ਤੁਸੀਂ ਕੰਮ ਕਰੋਗੇ, ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ ਗੁਰੂ ਸਾਹਿਬ ਦਾ, ਉਦੋਂ ਉਪਰੰਤ ਪੰਜ ਸਿੰਘਾਂ ਦਾ, ਪੰਜ ਪ੍ਰਧਾਨ ਨੇ, ਪੰਜ ਪ੍ਰਵਾਨ, ਪੰਜ ਪ੍ਰਧਾਨ, ਇਹ ਸਾਰਾ ਗੁਰੂ ਦੀ ਕਿਰਪਾ ਦੇ ਨਾਲ ਹੋਇਆ। ਹੋਈਆਂ ਗਲਤੀਆਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਆ ਗੁਰੂ ਸਾਹਿਬਾਂ ਦੀ ਨਾਲ ਬਣਾ ਦਿਓ ਬੜਾ ਇਹ ਐ ਇੱਥੇ ਫਿਰ ਸੀਨ ਐਡ ਹੋ ਜਾਊਗਾ। ਤੇ ਆ ਜਿਹੜੀ ਮੈਂ ਬਾਂਹ ਜੀ ਕਿਹਾ ਨਾ, ਉਹ ਕੱਟ ਦਿਓ ਸੀਨ ਉਹਨਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਫਿਰ।
ਆਹ।
ਫੇਰ ਕੋਈ ਨਹੀਂ ਹੁੰਦਾ।
ਕੋਈ ਨਹੀਂ।